ਤੁਹਾਨੂੰ ਵੀਰ ਜੀ ਮੁਬਾਰਕਾਂ, ਸਾਰੇ 2 ਨੰਬਰ ਵਾਰਡ ਨੂੰ, ਸਾਰੇ 2 ਨੰਬਰ ਵਾਰਡ ਨੂੰ ਮੁਬਾਰਕਾਂ ਹੋਣ, ਜਿਨ੍ਹਾਂ ਦਿਨ ਰਾਤ ਮਿਹਨਤ ਕਰਕੇ ਇੱਕ ਨਿਮਾਣੇ ਜਿਹੇ ਨੂੰ ਇੰਨਾ ਮਾਣ ਬਖਸ਼ਿਆ ਹੈ। ਮੈਂ ਉਹਨਾਂ ਦਾ ਦਿਲੋਂ ਰਿਣੀ ਹਾਂ। ਮੈਂ 2 ਨੰਬਰ ਵਾਰਡ ਦੇ ਵਿੱਚੋਂ ਜਿਹੜੇ ਵੀਰ ਭਰਾਵਾਂ ਨੇ ਦਿਨ ਰਾਤ ਕੀਤੀ ਏ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਮੈਂ ਇਸ ਜਿੱਤ ਨੂੰ ਲੋਕਾਂ ਦੀ ਜਿੱਤ ਦਾ ਜਿੱਤ ਵੇਖ ਰਿਹਾ।
ਠੀਕ ਹੈ ਜੀ। ਪਹਿਲਾ ਤਜਰਬਾ ਜੀ?
ਹਾਂਜੀ, ਜ਼ਿੰਦਗੀ 'ਚ ਪਹਿਲਾ ਤਜਰਬਾ ਹੈ।
ਠੀਕ ਹੈ ਜੀ।
ਆਹ ਸਾਡੇ ਪਿਓ ਦਾਦੇ ਨੇ ਅੱਜ ਤੱਕ ਇਸ ਰਾਜਨੀਤੀ 'ਚ ਕਦੀ ਪੈਰ ਨਹੀਂ ਧਰਿਆ ਸੀ। ਪਹਿਲੀ ਵਾਰ ਅਸੀਂ ਜ਼ਿੰਦਗੀ ਦੇ ਵਿੱਚ ਮੈਂ ਰਾਜਨੀਤੀ ਵਿੱਚ ਪੈਰ ਧਰਿਆ ਹੈ। ਮਹਾਰਾਜ ਨੇ ਮੈਨੂੰ ਤੇ ਜਨਤਾ ਨੇ ਮੇਰੀ ਮਾਣ ਬਖਸ਼ਿਆ ਇੰਨਾ ਮੈਨੂੰ ਭਰਾਵਾਂ ਦੇ ਸਹਿਯੋਗ ਨਾਲ। ਹਾਂਜੀ।
ਕਿੰਨੀ ਵੋਟ ਤੇ ਜਿੱਤੇ ਹੋ ਜੀ?
ਅਸੀਂ 16 ਵੋਟਾਂ ਤੇ ਜਿੱਤ ਪ੍ਰਾਪਤ ਕੀਤੀ ਏ।
ਠੀਕ ਹੈ ਜੀ।
ਹਾਂਜੀ।
ਪਹਿਲਾ ਕੰਮ
ਅਸੀਂ ਇੱਕ ਆਜ਼ਾਦ ਉਮੀਦਵਾਰ ਦੇ ਤੌਰ ਤੇ ਅਸੀਂ ਲੜੇ ਸੀ। ਸਾਡੇ ਸਪੋਰਟਰਾਂ ਨੇ, ਵੋਟਰਾਂ ਨੇ ਮੈਨੂੰ ਕਿਹਾ ਕਿ ਆਪਾਂ ਆਪਣੀ ਵਾਰਡ ਦੇ ਵਿੱਚੋਂ ਖੜ੍ਹੇ ਹੋਈਏ ਤੇ ਆਪਣੀ ਵਾਰਡ ਦਾ ਵਿਕਾਸ ਕਰਾਈਏ। ਇਸ ਕਰਕੇ ਮੈਨੂੰ ਕਿਹਾ ਕਿ ਤੁਸੀਂ ਖੜ੍ਹੇ ਹੋਵੋ।